ਮੇਰਾ ਪੁੱਤ ਸੁੱਤਾ ਪਿਆ ਘੋੜੇ ਵੇਚ ਕੇ। ਪੌਣੇ ਅੱਠ ਹੋ ਚੁੱਕੇ ਨੇ। ਗੁੱਡ ਮਾਰਨਿੰਗ ਜੀ। ਪੌਣੇ ਅੱਠ ਹੋ ਚੁੱਕੇ ਨੇ ਸੁਬਾਹ ਦੇ ਤੇ ਮੇਰੇ ਪੁੱਤ ਨੇ ਹਜੇ ਉੱਠ ਕੇ ਤਿਆਰ ਹੋਣਾ। ਮੇਰੀ ਇੱਕ ਪਾਸੇ ਧਰੀ ਹੈ ਚਾਹ, ਦੂਜੇ ਪਾਸੇ ਮੇਰੀ ਧਰੀ ਹੋਈ ਹੈ ਮੈਕਰੋਨੀ। ਤੇ ਮੇਰਾ ਪੁੱਤ ਕਹਿੰਦਾ ਸੀ ਅੱਜ ਮੈਕਰੋਨੀ ਲੈ ਕੇ ਜਾਣੀ ਆ। ਬਸ ਮੇਰੀ ਚਾਹ ਵੀ ਬਣ ਗਈ। ਅੱਜ ਪੁੱਤ ਨੇ ਪਰੌਂਠਾ ਨਹੀਂ ਲੈ ਕੇ ਜਾਣਾ, ਟਿਫਨ ਦੇ ਵਿੱਚ ਮੈਕਰੋਨੀ ਲੈ ਕੇ ਜਾਣੀ ਆ। ਇਹਨੂੰ ਰਾਤ ਹੀ ਕਹਿ ਕੇ ਪਿਆ ਕਿ ਸਵੇਰ ਨੂੰ ਮਕਰੋਨੀ ਬਣਾ ਦੀ। ਬਸ ਠਾਲਦੀ ਆ ਹੁਣ ਇਹਨੂੰ, ਤਿਆਰ ਕਰਦੀ ਆ। ਪਹਿਲਾਂ ਸ਼ੀਸ਼ੀ 'ਚ ਚਾਹ ਪਾ ਲਾਂ, ਫਿਰ ਠਾਲੂੰਗੀ ਮੈਂ। ਦੋ ਕੁ ਮਿੰਟ ਪਹਿਲਾਂ ਮੈਂ ਜੋਤ ਨੂੰ ਸਕੂਲੋਂ ਲੈ ਗਈ, ਉਦੋਂ ਕੁਛ ਵੀ ਨਹੀਂ ਸੀਗਾ, ਜਮਾਂ ਹੀ ਸੁੱਕਾ ਸੀਗਾ। ਬੱਦਲ ਬਹੁਤ ਹੋਇਆ ਸੀਗਾ। ਮੈਂ ਕਿਹਾ ਚੱਲ ਸਕੂਲ ਤੋਂ ਮੈਂ ਲੈ ਆਉਂਦੀ ਆ। ਐਂ ਪਾਣੀ ਆਉਂਦਾ ਅੰਦਰ ਛੱਲ ਵੱਜ ਕੇ। ਜਦੋਂ ਬਾਹਰੋਂ ਕੁਛ ਨਿਕਲਦਾ ਨਾ, ਕੋਈ ਮਸ਼ੀਨਰੀ ਲੰਘਦੀ, ਫਿਰ ਐਂ ਪਾਣੀ ਆਉਂਦਾ ਅੰਦਰ ਨੂੰ। ਵੈਸੇ ਜੋਤ ਦਾ ਛੁੱਟੀ ਦਾ ਟਾਈਮ ਤਾਂ ਨਹੀਂ ਸੀ ਹੋਇਆ, ਮੈਂ ਟਾਈਮ ਤੋਂ ਥੋੜ੍ਹਾ ਚਿਰ ਪਹਿਲਾਂ ਹੀ ਲੈ ਆਈ ਸੀ ਜਾ ਕੇ। ਮੈਂ ਕਿਹਾ ਬੱਦਲ ਹੋਇਆ, ਮੀਂਹ ਨਾ ਆ ਜਾਏ ਕਿਤੇ, ਮੈਂ ਜੋਤ ਨੂੰ ਲਿਆਵਾਂ। ਜੋਤ ਨੂੰ ਸਕੂਲੋਂ ਲਿਆ ਕੇ ਮੈਂ ਅੰਦਰ ਚਲੀ ਗਈ ਹਾਂ। ਮੈਂ ਅੰਦਰ ਬੈਠ ਕੇ ਉਹਨੂੰ ਰੋਟੀ ਰਾਟੀ ਖਵਾਉਣ ਲੱਗ ਗਈ ਹਾਂ। ਬਸ ਇੰਨੇ ਚਿਰ ਦੇ ਵਿੱਚ ਮੀਂਹ ਆ ਗਿਆ, ਇੰਨੇ 'ਚ ਬੁਰੀ ਹਾਲਤ ਹੋ ਗਈ ਆ, ਇੰਨੀ ਜ਼ਿਆਦਾ ਬੁਰੀ ਹਾਲਤ ਹੋ ਗਈ ਆ। ਬਾਹਰ ਦੇਖ ਜੋਤ ਕੀ ਬਣ ਰਿਹਾ, ਸਾਹਮਣੇ ਦੇਖ, ਸਾਹਮਣੇ। ਹੂੰ ਹਾਂਜੀ, ਅਸੀਂ ਹੁਣੇ ਗਏ ਸੀ ਗੁਰਦੁਆਰਾ ਸਾਹਿਬ ਤੇ ਆਉਂਦੀ ਹੋਈ ਨਾ ਜੋਤ ਕਹਿੰਦਾ ਮੈਂ ਗੋਲ ਗੱਪੇ ਖਾ, ਕਿਵੇਂ ਕਰਨਾ ਐਵੇਂ ਕਹਿੰਦਾ ਗੋਲ ਗੱਪੇ ਖਾਣੇ ਆ। ਗੋਲ ਗੱਪੇ ਉੱਥੇ ਕੁਛ ਤਾਂ ਖਾ ਲਏ ਪਾਣੀ ਵਾਲੇ ਜਾਂ ਦਹੀਂ ਵਾਲੇ ਲਿਆਂਦੇ ਆ ਘਰੇ, ਤੇ ਹੁਣ ਬੰਦੇ ਦੇ ਨਹੀਂ ਪਸੰਦ ਆਏ, ਕਹਿੰਦਾ ਮੈਂ ਖਾਣੇ ਨਹੀਂ।
ਦਿਲ।
ਦਿਲ ਐਵੇਂ ਮੈਨੂੰ ਨਹੀਂ ਬਣਾਉਣਾ ਆਉਂਦਾ।
ਨਾ।
ਉਂਗਲੀ ਕਰਨੀ ਕਿਵੇਂ ਆ?
ਹਾਂ।
ਕਿਹੜੀ ਵੱਡੀ ਉਂਗਲੀ? ਇਹ ਛੋਟੀ।
ਦੇ ਦੋ ਆ, ਚਲੋ ਠੀਕ ਹੈ, ਆ ਚਲੋ।
ਚੱਲ ਦੇਖ ਤਾਂ ਮਿਲਾ ਕੇ ਬਣਦਾ। ਬਣਿਆ?
ਹਾਂ।
ਬਣ ਗਿਆ, ਬਣ ਗਿਆ। ਹਾ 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 ਹਾ। ਪਰ ਤੂੰ ਗੋਲ ਗੱਪੇ ਕਿਉਂ ਨਹੀਂ ਖਾ ਰਿਹਾ?
ਇਹਦੇ ਵਿੱਚ ਭੁਜੀਆ ਪਾਇਆ।
ਉਹਨੇ ਨਾ ਭਾਈ ਨੇ ਗੋਲ ਗੱਪੇ 'ਚ ਭੁਜੀਆ ਪਾਤਾ। ਮੈਂ ਵੀ ਉਹਨੂੰ ਕਹਿਣਾ ਭੁੱਲ ਗਈ ਵੀ ਭੁਜੀਆ ਨਾ ਪਾਈ।
ਪਰ ਦਾਲ ਹੈ, ਇਹ ਦਾਲ ਹੈ।
ਦੋ ਤਾਂ ਮੈਂ ਖਾ ਲਏ, ਦੋ ਆਹ ਤਿੰਨ ਰਹਿ ਗਿਆ, ਇਹ ਤੂੰ ਖਾ ਲੈ ਦਵਾ ਦਾ।
ਨਾ।
ਖਾ ਕੇ ਤੇ ਬਹੁਤ ਟੇਸਟੀ। ਉਹ ਤੋਂ ਭੁਜੀਆ ਭੁਜੀਆ ਤਾਰ ਕੇ ਸਾਈਡ ਤੇ ਰੱਖ ਦੇ।
ਨਾ।
ਸਾਰੇ ਤਾਂ ਸੋਫਿਆਂ ਦੇ ਸਰਾਣੇ, ਸਾਰੇ ਬੈੱਡਾਂ ਦੇ ਸਰਾਣੇ, ਬਾਬੇ ਵਾਲੇ ਬੈੱਡਾਂ ਦੇ ਵੀ ਸਰਾਣੇ ਚੱਕੇ ਹੋਏ ਨੇ। ਆਹ ਬੈੱਡ ਬਣਾਇਆ ਹੋਇਆ ਭੈਣ ਜੀ ਨੇ ਆਪਦਾ। ਤੇ ਆਹ ਮੁੰਨੀਆਂ ਸਵਾਈਆਂ ਹੋਈਆਂ ਨੇ। ਆਹ ਵੱਡੀ ਮੁੰਨੀ ਆ, ਆਹ ਛੋਟੀ ਮੁੰਨੀ ਆ, ਤੇ ਉਹ ਮੁੰਨੀ ਦੇ ਨਾਲ ਕੌਣ ਸੁੱਤਾ ਪਿਆ?
ਇਹ ਤਾਂ ਵੀਰਾ ਹੈ ਛੋਟਾ।
ਅੱਛਾ, ਆਹ ਮੁੰਨੀ ਆ, ਦੋਨਾਂ ਮੁੰਨੀਆਂ ਦਾ ਛੋਟਾ ਭਰਾ ਏ। ਆਹ ਵੱਡੀ ਮੁੰਨੀ ਆ, ਛੋਟੀ ਮੁੰਨੀ ਆ। ਇਹਨਾਂ ਦਾ ਬਿਸਤਰਾ ਬਣਾਇਆ। ਸਾਰੇ ਘਰ ਦੇ ਸਰਾਣੇ ਰੱਖੇ ਹੋਏ ਨੇ ਇਕੱਠੇ ਕਰਕੇ।
ਕਰਨਾ ਤੇ ਨਾ
ਤੇ ਉਹ ਟੋਕਰੀ ਦੇ ਵਿੱਚੋਂ ਜਿੰਨੇ ਵੀ ਖਿਡੌਣੇ ਸੀ ਕੱਢ ਕੇ ਲਿਆ ਕੇ ਸਾਰੇ ਖਿਡੌਣੇ ਦਾ ਢੇਰ ਲਾਇਆ ਹੋਇਆ।
ਆਪਾਂ ਖੇਲਣਾ ਤੇ ਨਹੀਂ।
ਜੋਤ ਮੇਰੀ ਮੁੰਨੀ ਆ, ਆਹ ਦੋ ਜੋਤ ਦੀਆਂ ਮੁੰਨੀਆਂ ਨੇ, ਹੈਨਾ? ਮੇਰੀ ਮੁੰਨੀ ਮੈਂ ਆਹ ਮੇਰੀ ਮੁੰਨੀ ਆ, ਦੇਖੋ, ਆ ਮੇਰੀ ਮੁੰਨੀ ਆ ਕਿਊਟ ਜੀ। ਆ ਜੋਤ ਦੀ ਵੱਡੀ ਮੁੰਨੀ ਆ, ਆ ਛੋਟੀ ਮੁੰਨੀ ਆ। ਆ ਉਹਨਾਂ ਦਾ ਵੀਰਾ ਏ, ਵੀਰਾ ਬੜਾ ਹੀ ਛੋਟਾ ਹਜੇ।
ਹਾਂ, ਜਦੋਂ ਵੱਡਾ ਹੋ ਗਿਆ ਤਾਂ ਮੈਂ ਉਹ ਤੁਰਵਾਈ ਹਜੇ ਤਾਂ ਛੋਟਾ।
ਤੁਰੂਗਾ? ਵੱਡਾ ਹੋ ਕੇ ਤੁਰੂਗਾ।
ਹਾਂ, ਪਤਾ ਕਿ ਤੁਰਵਾ ਜੇ ਉਹ ਇਦਾਂ ਇਦਾਂ ਦੋਨਾਂ ਨੂੰ ਦੋਨੋਂ ਦੇ ਆ ਜਾਂਦਾ ਹੈ।
ਹਾਂ,
ਛੋਟਾ ਜੇ।
ਮੈਂ ਹੁਣੇ ਗੁਰਦੁਆਰਾ ਸਾਹਿਬ ਤੋਂ ਆ ਕੇ ਚਾਹ ਧਰੀ ਆ। ਪਹਿਲਾਂ ਅਸੀਂ ਦਵਾਈ ਦਵੂਈ ਲੈ ਕੇ ਪੈ ਗਈਆਂ ਮਾਵਾਂ ਧੀਆਂ, ਸਾਨੂੰ ਸੀ ਬੁਖਾਰ, ਤੇ ਹੁਣ ਬਸ ਮੈਂ ਆ ਕੇ ਚਾਹ ਧਰੀ ਆ। ਉੱਠ ਕੇ ਅਸੀਂ ਗੁਰਦੁਆਰਾ ਸਾਹਿਬ ਚਲੀਆਂ ਗਈਆਂ ਪਹਿਲਾਂ। ਮੈਂ ਕਿਹਾ ਆ ਕੇ ਚਾਹ ਬਣਾਉਂਦੇ ਆ, ਚਲੋ।
ਆ ਗਿਆ ਬਹੁਤ ਸਾਰੀ
ਮੈਂ ਚਾਹ ਪੀਤੀ ਆ ਦੋ ਘੁੱਟਾਂ, ਬਾਕੀ ਆ ਦੇ ਪਈ ਆ ਪਈ ਆ ਮੇਰੀ ਚਾਹ। ਉਹ ਪਿਆ ਮੇਰਾ ਗਲਾਸ, ਆਏ ਮੇਰਾ ਪੁੱਤ। ਮੇਰਾ ਗਲਾਸ ਹੱਥ ਚੋਂ ਛੁੱਟ ਗਿਆ, ਸਾਰੀ ਚਾਹ ਡੁੱਲ ਗਈ, ਸਾਰੀ ਚਾਹ ਡੁੱਲ ਗਈ ਆ।
ਮਾਂ ਮਾਂ
ਹਾਂ, ਗੰਦਿਆ ਕੁੱਟ ਖਾਏਗਾ।
ਇਹ ਤਾਂ ਨਦੀ ਦੂਰ ਹੈ। ਇਹ ਤਾਂ ਬਾਜੀ ਤੋਂ ਨਹੀਂ, ਇਹ ਤਾਂ ਇਹ ਤਾਂ ਬਾਜੀ ਤੋਂ ਨਹੀਂ, ਅਸਲੀ ਹੈ।
ਲੈ ਪੋਚਾ ਲਾ ਕੇ, ਪੋਚਾ ਲਿਆ ਕੇ ਲਾਵਾਂ ਤੇ ਫਿਰ ਹੋਰ ਲਿਆਉਣੀ ਚਾਹ, ਮੈਂ ਹੋਰ ਪੀਣੀ ਆ। ਨਾਲੇ ਨਾ ਸਾਰਾ ਆਹ ਕਬਾੜ ਚੱਕ ਜਿੰਨਾ ਖਿਲਾਰਿਆ ਹੋਇਆ, ਸਰਾਣੇ ਸਾਰੇ ਜਿੱਥੋਂ ਜਿੱਥੋਂ ਚੱਕੇ ਉੱਥੇ ਚੱਕ, ਆਪਣੀਆਂ ਮੁੰਨੀਆਂ ਨੂੰ ਚੱਕ ਉਧਰ ਪਰੇ ਪਾ। ਤੇ ਥੱਲੇ ਚਾਹ ਪਈ ਆ, ਪਿੱਛੇ ਰਹਿ ਪਿੱਛੇ।
ਇਹ ਤਾਂ ਮੰਮੀ ਮੈਂ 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 ਇਹ ਲੈ ਕੇ ਆਇਆ ਮੱਥੇ ਤੋਂ।
ਹਾਂ, ਇਹ ਲੈ ਕੇ ਆ ਮਾਸੜ ਤੋਂ,
ਹਾਂ,
ਜਦੋਂ ਦਿਲ ਕਰਦਾ ਮਾਸੜ ਤੋਂ ਜਾ ਕੇ ਖਿਡੌਣੇ ਲੈ ਆਉਂਦੀ ਆ।
ਦੇਖੋ ਦੇਖੋ ਕਿਵੇਂ ਕਰਦੇ ਤੇ ਆਇਆ ਮੈਂ ਤਾਂ ਕਰਦਾ ਦੇਖੋ ਐਵੇਂ ਕਰਦੇ।
ਸਾਰੇ ਖਿਲਾਰੇ ਨਾ ਟੇਬਲ ਟੂਬਲ ਤੋਂ ਸਾਰੇ ਖਿੰਡਾਰੇ ਚੱਕ। ਮੈਂ ਪੋਚਾ ਲਿਆਉਣੀ ਆ, ਪੋਚਾ ਲਾ ਕੇ ਫਿਰ ਮੈਂ ਚਾਹ ਲਿਆਉਣੀ ਆ ਦੁਬਾਰਾ। ਚਾਹ ਪੀ ਕੇ ਉੱਠ ਕੇ ਫਿਰ ਕੰਮ ਕਰਦੇ ਆ।
ਦੇਖੋ ਗਾਇਸ, ਉਹ ਨਹੀਂ, ਦੇਖੋ ਗਾਇਸ, ਮੈਂ ਕਿਵੇਂ ਕਰਦਾ।
ਦੇਖੋ ਗਾਇਸ,
ਇਹ ਜਾਓ।
ਆਈ ਹੁੰਦਾ। ਆਈ ਹੁੰਦਾ।
ਹੂੰ।
ਦੇਖੋ, ਇੱਥੇ ਇੱਥੇ ਜੇ ਜੇ ਲਵਰ ਵੀ ਪਾਈ ਹੋਈ ਹੈ।
ਉਹਦੇ ਵੀ ਵਿਚਾਰੇ ਦੇ ਨਾ ਉਹ ਜਿਹੜਾ ਕੜਿਆਂ ਜਿਹੇ ਵਾਲਾ ਗਿਫਟ ਆ, ਉਹਦੇ ਵੀ ਸਿਰ ਦੇ ਉੱਤੇ ਵਿਚਾਰੇ ਦਾ ਰਬੜ ਬੈਂਡ ਪਾਤਾ। ਜਿਹਦੇ ਦੇਖਦੀ ਉਹਦੇ ਰਬੜ ਚੜਾ ਦਿੰਦੀ ਆ ਵਾਲਾਂ ਦੇ ਉੱਤੇ। ਉਹਦੇ ਵਿਚਾਰੇ ਦੇ ਕੰਨਾਂ ਤੇ ਰਬੜ ਚੜਾਈ ਆ, ਵਾਲ ਤਾਂ ਹੈ ਨੀ ਗੇ। ਫੜ।
ਮਤਲਬ।